ਹੈਲੋ ਮਾਈ YouTube, ਸਵਾਗਤ ਹੈ ਜੀ ਮੇਰੇ ਚੈਨਲ 'ਚ। ਹਾਂਜੀ, ਮਾਰਨਿੰਗ ਦਾ ਟਾਈਮ ਸੀ, ਅਸੀਂ ਸਵੇਰ ਸਵੇਰ ਹਜੇ ਹਨੇਰਾ ਹੀ ਸੀਗਾ। ਸੋ ਅਰਲੀ ਟਾਈਮ ਜਿੱਦਾਂ ਕਿ ਦੇਖ ਸਕਦੇ ਆ ਤੁਸੀਂ, ਇੰਨਾ ਜ਼ਿਆਦਾ ਹਨੇਰਾ ਸੀ, ਬਟ ਜਿਵੇਂ ਜਿਵੇਂ ਅਸੀਂ ਜਾ ਰਹੇ ਸੀ ਨਾ, ਮਤਲਬ ਕਿ ਦਿਨ ਹੁੰਦਾ ਗਿਆ ਸੀਗਾ, ਚਾਨਣ ਆਉਂਦਾ ਰਿਹਾ, ਯਾਨੀ ਕਿ ਸਿਰਫ ਲਾਈਟਾਂ ਹੀ ਜਗ ਰਹੀਆਂ ਸੀ, ਆਪਣਾ ਗੱਡੀ ਦੀਆਂ ਹੀ ਜਗ ਰਹੀਆਂ ਸੀਗੀਆਂ। ਅਦਰਵਾਈਜ਼ ਅਸੀਂ ਜਾ ਰਹੇ ਹਾਂ ਜੀ ਨਾਨਕੇ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿਉਂ ਜਾ ਰਹੇ ਹਾਂ। ਉੱਥੇ ਮੇਰੇ ਕੱਪੜੇ ਪਏ ਹੋਏ ਆ, ਕੱਪੜੇ ਲੈਣ ਲਈ ਮੈਂ ਅੱਜ ਸਾਰੀ ਫੈਮਿਲੀ ਨੂੰ ਕਿਹਾ ਚੱਲੋ ਜੀ ਆਪਾਂ ਵੀ ਜਾਂਦੇ ਹਾਂ, ਕਿਉਂਕਿ ਮੰਮੀ ਦੇ ਵੀ ਕੱਪੜੇ ਸੀ ਸਾਰਿਆਂ ਦੇ। ਯਾਨੀ ਕਿ ਮੈਂ ਸੱਚ ਦੱਸਾਂ ਨਾ ਤਾਂ ਉੱਥੇ ਮੈਂ ਕੁਛ ਕੁ ਕੱਪੜੇ ਆਪਣੇ ਸਟਿਚ ਕਰਵਾਏ ਸੀ, ਕੁਛ ਕੁ ਮੇਰੇ ਵੈਸੇ ਪਏ ਹੋਏ ਸੀ ਮੰਮੀ ਹੁਣਾਂ ਦੇ ਘਰੇ। ਮੈਨੂੰ ਐ ਸੀ ਮੈਂ ਚੱਕ ਲਿਆਵਾਂ, ਕਦੋਂ ਦੇ ਪਏ ਹੋਏ, ਬਸ ਟਾਈਮ ਹੀ ਨਹੀਂ ਲੱਗਦਾ ਸੀ, ਕਿਉਂਕਿ ਪਹਿਲਾਂ ਮੋਟਰਸਾਈਕਲ 'ਤੇ ਆਉਂਦੇ ਜਾਂਦੇ ਸੀ, ਬਹੁਤ ਔਖਾ ਹੁੰਦਾ ਸੀਗਾ, ਤਾਂ ਕਰਕੇ ਫਿਰ ਪ੍ਰੋਬਲਮ ਹੁੰਦੀ ਸੀਗੀ ਹੈ ਨਾ। ਤਾਂ ਉੱਥੇ ਹੀ ਅਸੀਂ ਸਮਾਨ ਆਪਣਾ ਰੱਖ ਦਿੰਦੇ ਹੁੰਦੇ ਸੀ। ਫਿਰ ਅੱਜ ਸਾਡਾ ਅਚਾਨਕ ਪਲਾਨ ਬਣਿਆ ਕਿ ਸਾਰੀ ਫੈਮਿਲੀ ਜਾਂਦੇ ਹਾਂ ਅਸੀਂ, ਅਤੇ ਬੋਬੀ ਬੋਲ ਰਿਹਾ ਸੀ ਮੈਂ ਵੀ ਜਾਣਾ ਸੀ, ਫਿਰ ਸਾਰੇ ਗਏ ਚਲੇ। ਅੱਜ ਬੋਬੀ ਨੂੰ ਛੁੱਟੀ ਸੀ ਸਕੂਲੋਂ। ਸੋ ਹਾਂਜੀ, ਦੇਖ ਸਕਦੇ ਹਾਂ ਤੁਸੀਂ, ਵਿਊ ਚੈੱਕ ਕਰੋ। ਪਹਿਲਾਂ ਕਿੰਨਾ ਹਨੇਰਾ ਸੀ, ਜਦੋਂ ਅਸੀਂ ਤੁਰੇ ਸੀ ਕਾਫੀ ਹਨੇਰਾ ਸੀ, ਰਾਸਤੇ 'ਚ ਘੱਟ ਹਨੇਰਾ ਸੀ। ਹੁਣ ਤੁਸੀਂ ਦੇਖ ਸਕਦੇ ਹੋ ਹੌਲੀ ਹੌਲੀ ਚਾਨਣ ਹੋਊਗਾ। ਸੋ ਅਸੀਂ ਜਾ ਰਹੇ ਸੀ ਜੀ, ਦੇਖ ਸਕਦੇ ਹੋ ਤੁਸੀਂ, ਬਹੁਤ ਜਲਦੀ ਅਸੀਂ ਪਹੁੰਚ ਗਏ ਸੀਗੇ। ਪਹਿਲਾਂ ਨਾ ਮੋਟਰਸਾਈਕਲ 'ਤੇ ਅਸੀਂ ਜਾਂਦੇ ਹੁੰਦੇ ਸੀ ਨਾਨਕੇ, ਕਾਫੀ ਟਾਈਮ ਲੱਗ ਜਾਂਦਾ ਹੁੰਦਾ ਸੀ, ਬਟ ਗੱਡੀ 'ਤੇ ਤਾਂ ਅੱਜ ਸਾਨੂੰ ਪਤਾ ਹੀ ਨਹੀਂ ਲੱਗਾ। ਫਸਟ ਟਾਈਮ ਅਸੀਂ ਕਾਰ ਲੈ ਕੇ ਜਾ ਰਹੇ ਸੀ ਨਾਨਕੇ, ਅਤੇ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ। ਅਤੇ ਬਟ ਉੱਥੇ ਜਾ ਕੇ ਜਿਹੜਾ ਰਿਐਕਸ਼ਨ ਉਹਨਾਂ ਦਾ ਹੋਏਗਾ ਮੈਂ ਵੀ ਨਹੀਂ ਜਾਣਦੀ, ਅਤੇ ਵਲੋਗ ਦੇ ਨਾਲ ਤੁਸੀਂ ਲਾਸਟ ਤੱਕ ਬਣੇ ਰਹੋ, ਕਿਉਂਕਿ ਮਿਊਜ਼ਿਕ ਲੱਗੇ, ਮਿਊਜ਼ਿਕ ਨਹੀਂ ਮੈਂ ਕਹਿ ਸਕਦੀ ਗੀ, ਜਿਵੇਂ ਕਿ ਸਟਾਰਟਿੰਗ ਵਿੱਚ ਅਸੀਂ ਗੁਰਬਾਣੀ ਲਾਈ ਹੋਈ ਸੀਗੀ, ਤਾਂ ਮਿਊਜ਼ਿਕ ਤਾਂ ਆਉਂਦੀ, ਬਾਕੀ ਅਸੀਂ ਲਗਾਏ ਸੀਗੇ। ਹੁਣ ਇਸ ਟਾਈਮ ਗੁਰਬਾਣੀ ਲੱਗੀ ਹੋਈ ਆ ਕਾਰ ਦੇ ਵਿੱਚ, ਤਾਂ ਕਰਕੇ ਉਸ ਤੋਂ ਬਾਅਦ ਅਸੀਂ ਇੱਥੇ ਮਿਊਜ਼ਿਕ ਲਾਏ ਸੀਗੇ। ਯਾਨੀ ਕਿ ਸਭ ਤੋਂ ਪਹਿਲਾਂ ਜਦੋਂ ਅਸੀਂ ਮਿਊਜ਼ਿਕ ਵਗੈਰਾ ਸੁਣਨੇ ਹੁੰਦੇ ਨਾ ਘਰੇ ਵੀ ਬੂਫਰ 'ਤੇ, ਚਾਹੇ ਜਦੋਂ ਵੀ ਸੁਣਨ ਦਾ ਮਤਲਬ ਕਿ ਮੂਡ ਹੋਵੇ, ਪਹਿਲਾਂ ਸਭ ਤੋਂ ਪਹਿਲਾਂ ਹੀ ਅਸੀਂ ਗੁਰਬਾਣੀ ਲਗਾਉਂਦੇ ਹਾਂ, ਉਸ ਤੋਂ ਬਾਅਦ ਹੀ ਅਸੀਂ ਸੁਣਦੇ ਹਾਂ ਜੇਕਰ ਕੁਛ ਸੁਣਨਾ ਹੁੰਦਾ ਤਾਂ। ਇੱਥੇ ਅਸੀਂ ਰੁਕੇ ਸੀ ਜੀ, ਲੈਣਾ ਸੀ ਡੱਬਾ ਮਠਿਆਈ ਦਾ ਨਾਨੀ ਹੁਣਾਂ ਵਾਸਤੇ। ਸੋ ਉਹਨਾਂ ਨੂੰ ਵਧਾਈ ਵੀ ਦੇਣੀ ਆ, ਮਤਲਬ ਕਿ ਕਹਿ ਨਵੀਂ ਕਾਰ ਲਈਏ, ਫਿਰ ਕਹਿਣਗੇ ਵੀ ਕੁਝ ਲੈ ਕੇ ਨਹੀਂ ਆਉਂਦਾ ਗਾ। ਸੋ ਸਾਰਿਆਂ ਨੂੰ ਡੱਬੇ ਦੇ ਦਿੱਤੇ ਸੀ, ਪਰ ਨਾਨੀ ਹੁਣੀ ਰਹਿ ਗਏ ਸੀਗੇ। ਤਾਂ ਅਸੀਂ ਆਖਿਆ ਚਲੋ ਜੀ ਨਾਲੇ ਝੂਟੇ ਮਾਟੇ ਗੱਡੀ ਨੂੰ ਦ ਮਤਲਬ ਕਿ ਗੱਡੀ 'ਤੇ ਲੈ ਲੈਣਗੇ ਅਤੇ ਨਾਲੇ ਉਹਨਾਂ ਨੂੰ ਦਿਖਾ ਆਉਂਦੇ ਹਾਂ। ਬਟ ਬਹੁਤ ਉਹਨਾਂ ਦਾ ਰਿਐਕਸ਼ਨ ਮੈਨੂੰ ਨਹੀਂ ਪਤਾ ਗਾ, ਤਾਂ ਮੈਂ ਨਾ ਹੀ ਦੱਸੂੰਗੀ ਹੈ ਨਾ। ਮੈਂ ਉੱਪਰੋਂ ਵੋਇਸ ਕਵਰ ਕਰ ਰਹੀ ਹਾਂ, ਬਟ ਮੈਂ ਫਿਰ ਵੀ ਨਹੀਂ ਦੱਸੂੰਗੀ, ਤਾਂ ਉੱਥੇ ਜਾ ਕੇ ਪਤਾ ਲੱਗੇਗਾ। ਇੱਥੇ ਮੈਂ ਅਤੇ ਬੋਬੀ ਅਸੀਂ ਕਰ ਰਹੇ ਸੀ ਮਸਤੀ। ਮੈਂ ਅਤੇ ਬੋਬੀ ਅਸੀਂ ਪਿੱਛੇ ਬੈਠੇ ਹੋਏ ਸੀ, ਮੰਮੀ ਡੈਡੀ ਅੱਗੇ ਬੈਠੇ ਹੋਏ ਸੀਗੇ, ਅਤੇ ਇੱਥੇ ਅਸੀਂ ਆਪਦੀਆਂ ਗੱਲਾਂ ਕਰ ਕਰਕੇ ਦੰਦੀਆਂ ਕੱਢੀ ਜਾਂਦੇ ਸੀ। ਇੱਥੇ ਬਸ ਇੱਕ ਨਾ ਨਿਊ Song ਆਇਆ, ਬਸ ਮੈਂ ਉਹਦੇ 'ਤੇ ਐਕਟਿੰਗ ਜਿਹੀ ਕਰੀ ਜਾਂਦੀ ਸੀ ਉਹੀ ਬਸ ਬੈਠੀ। ਅਤੇ ਮੰਮੀ ਨੇ ਸਾਡੇ ਖਾਣ ਵਾਸਤੇ ਲਏ ਮਟਰ, ਜੋ ਕਿ ਮੇਰੇ ਫੇਵਰੇਟ, ਮੈਂ ਚਾਹ ਨਾਲ ਬਹੁਤ ਖਾਂਦੀ ਹੁੰਦੀ ਹਾਂ ਮਟਰ। ਚ ਜਿਹੜੀ ਚੀਜ਼ ਹੁੰਦੀ ਹੈ ਨਾ, ਕੋਈ ਬਿਸਕਿਟ ਹੋਵੇ, ਕੁਛ ਵੀ ਹੋਵੇ, ਬਰਫੀ ਵੀ ਹੋਵੇ ਨਾ, ਇੱਥੋਂ ਤੱਕ ਮੈਂ ਤਾਂ ਚਾਹ 'ਚ ਡਬੋ ਡਬੋ ਕੇ ਖਾਂਦੀ ਹੁੰਦੀ ਹਾਂ। ਜ਼ਰੂਰ ਦੱਸਿਓ ਕਮੈਂਟ ਕਰਕੇ ਇੱਦਾਂ ਕੌਣ ਖਾਂਦਾ, ਮੈਂ ਤਾਂ ਜ਼ਰੂਰ ਐਵੇਂ ਹੀ ਖਾਂਦੀ ਹਾਂ। ਜੋ ਰਿਐਲਿਟੀ ਹੈ ਯਾਰ ਮੈਂ ਦੱਸ ਰਹੀ ਹਾਂ, ਮੈਂ ਇੱਦਾਂ ਹੀ ਖਾਂਦੀ ਹਾਂ, ਠੀਕ ਆ। ਖਾਸ ਕਰਕੇ ਮਟਰ ਤਾਂ ਮੇਰੇ ਫੇਵਰੇਟ ਆ। ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਇੱਥੇ ਦੇਖ ਸਕਦੇ ਹੋ, ਹਾਂਜੀ ਅਸੀਂ ਡੱਬਾ ਲੈ ਚੁੱਕੇ ਸੀਗੇ। ਇੱਥੇ ਮੰਮੀ ਬੈਠੇ ਹੋਏ ਸੀ ਗੱਡੀ ਦੇ ਵਿੱਚ, ਤਾਂ ਮੰਮੀ ਉਤਰੇ ਸੀ, ਬਸ ਡੱਬਾ ਲਿਆ ਅਤੇ ਸਾਡੇ ਵਾਸਤੇ ਖਾਣ ਨੂੰ ਮਟਰ ਲਏ ਸੀਗੇ।
ਹਾਂਜੀ, ਅਸੀਂ
ਅਤੇ ਉਸ ਤੋਂ ਬਾਅਦ ਬਸ ਅਸੀਂ ਉੱਦਾਂ ਹੀ ਤੁਰ ਪਏ ਸੀਗੇ। ਅਤੇ then ਸੋ ਹਾਂਜੀ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਮੰਮੀ ਆ ਚੁੱਕੇ ਸੀਗੇ। ਬਸ ਅਸੀਂ ਕਿਤੇ ਨਹੀਂ ਰੁਕੇ। ਪੈਟਰੋਲ ਵੀ ਮਤਲਬ ਕਿ ਇੰਨੀ ਸੁਬਾਹ ਸੁਬਾਹ ਆਏ ਸੀ ਨਾ, ਗੱਡੀ 'ਚ ਪੈਟਰੋਲ ਉਦੋਂ ਦਾ ਹੀ ਮੈਂ ਪਵਾਇਆ ਸੀਗਾ। ਉਸ ਤੋਂ ਬਾਅਦ ਫਿਰ ਮੈਂ ਡੈਡ ਨੂੰ ਕਿਹਾ ਵੀ ਡੈਡ, ਤੇਲ ਘੱਟ ਆ ਇਹਦੇ 'ਚ, ਹੈ ਨਾ। ਤਾਂ ਉਸ ਤੋਂ ਬਾਅਦ ਅਸੀਂ ਬਸ ਤੇਲ ਪਵਾਇਆ ਆਪਣਾ, ਅਦਰਵਾਈਜ਼ ਖਾਣ ਨੂੰ ਡੱਬਾ ਲਿਆ, ਮਤਲਬ ਕਿ ਡੱਬਾ ਲਿਆ ਅਤੇ ਖਾਣ ਨੂੰ ਚੀਜ਼ੀ ਲਈ। ਉਸ ਤੋਂ ਬਾਅਦ ਅਸੀਂ ਰੁਕੇ ਨਹੀਂ ਕਿਤੇ ਵੀ ਬਸ, ਠੀਕ ਆ। ਵੈਸੇ ਲੋੜ ਹੀ ਨਹੀਂ ਪਈ ਰੁਕਣ ਦੀ। ਤਾਂ ਸੁਬਾਹ ਸੁਬਾਹ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ, ਬਸ ਮੈਂ ਮੈਂ ਨਾ ਉੱਠ ਨਹੀਂ ਰਹੀ ਸੀ, ਮੈਨੂੰ ਇਹਨਾਂ ਨੇ ਧੱਕੇ ਨਾਲ ਉਠਾਇਆ ਕਿ ਉੱਠ ਜਾ, ਉੱਠ ਜਾ। ਰਾਤ ਮੈਂ ਜਿੱਦ ਨਾਲ ਸੁੱਤੀ ਸੀ, ਮੈਂ ਕਿਹਾ ਵੀ ਮੈਂ ਜਾਣਾ, ਆਪਣੇ ਕੱਪੜੇ ਲੈ ਕੇ ਆਉਣੇ ਹੈਗੇ। ਵੈਸੇ ਤਾਂ ਮੰਮੀ ਨੇ ਵੀ ਲਿਆਉਣੇ ਸੀਗੇ, ਤਾਂ ਜਾਣਾ ਹੀ ਸੀਗਾ, ਹੈ ਨਾ। ਤਾਂ ਇਹਦੇ 'ਚ ਕੋਈ ਜਿੱਦ ਵਾਲੀ ਤਾਂ ਗੱਲ ਨਹੀਂ ਮੈਂ ਕਹਿ ਸਕਦੀ ਕਿ ਵੀ ਬਸ ਉੱਠਣ ਨੂੰ ਨੀਂਦ ਪਿਆਰੀ ਕਹਿੰਦੇ ਆ ਨਾ, ਜਦੋਂ ਇੰਨੀ ਸੋਹਣੀ ਨੀਂਦ ਆਈ ਹੋਵੇ ਉੱਠਣ ਨੂੰ ਕਿੱਥੇ ਜੀਅ ਕਰਦਾ ਆ। ਮੈਨੂੰ ਉਠਾ ਰਹੇ ਸੀ, ਬਸ ਉਸ ਟਾਈਮ ਨਾ ਨੀਂਦ ਜਿਹੀ ਖਰਾਬ ਹੋ ਰਹੀ ਸੀਗੀ, ਤਾਂ ਫਿਰ ਆਪੇ ਉੱਠ ਕੇ ਚਲੋ ਜੀ ਉਵੇਂ ਹੀ ਨਹਾਏ ਤਾਂ ਉਵੇਂ ਹੀ ਸੁੱਤੇ ਉੱਠੇ, ਚਲੋ ਜੀ ਨਾਨਕੇ, ਚੱਕ ਲਿਆ ਆਪਾਂ ਮੂੰਹ। ਸੋ ਹਾਂਜੀ, ਅਸੀਂ ਆ ਚੁੱਕੇ ਸੀ ਜੀ, ਸ਼ਹਿਰ ਦੇ ਵਿੱਚ ਐਂਟਰੀ ਕਰ ਚੁੱਕੇ ਸੀਗੇ ਅਤੇ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹਾਂ ਅਸੀਂ ਆਪਣੇ ਬੜੀ ਮੋਮ ਕੇ ਘਰ ਮੇ ਐਂਟਰੀ ਕਰੇਂਗੇ। ਤਾਂ ਸ਼ਹਿਰ ਦੇ ਵਿੱਚ ਅਸੀਂ ਆ ਚੁੱਕੇ ਸੀ। ਇੱਥੇ ਜਾਣ ਕੇ ਨਾ ਸਕੂਨ ਜਿਹਾ ਮਿਲ ਜਾਂਦਾ, ਕਿਉਂਕਿ ਮੈਂ ਤਾਂ ਇੱਥੇ ਪਹਿਲਾਂ ਕਾਫੀ ਟਾਈਮ ਇੱਥੇ ਰਹੀ ਵੀ ਹੋਈ ਹਾਂ, ਮੈਂ ਨਿੱਕੀ ਹੁੰਦੀ ਵੀ ਇੱਥੇ ਰਹਿੰਦੀ ਰਹੀ ਹਾਂ, ਹੈ ਨਾ, ਤਾਂ ਹੁਣ ਵੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹਾਂ ਅਸੀਂ ਆ ਚੁੱਕੇ ਸੀਗੇ। ਤਾਂ ਨਿਊ ਘਰ ਵਿੱਚ ਡੈਡੀ ਵੀ ਐਂਟਰੀ ਅੱਜ ਹੀ ਕਰਨਗੇ, ਯਾਨੀ ਕਿ ਪਹਿਲਾਂ ਜੇ ਤੁਸੀਂ ਮੇਰੇ ਪਿਛਲੇ ਵਲੋਗ ਦੇਖੇ ਹੋਣੇ ਆ ਵੀ ਹਾਲੇ ਇੱਕ ਦੋ ਹੋਰ ਮੇਰੇ ਵਲੋਗ ਪੈਂਡਿੰਗ 'ਚ ਪਏ, ਉਹ ਮੈਂ ਹਾਲੇ ਤੱਕ ਪਬਲਿਕ ਨਹੀਂ ਕੀਤੇ। ਜਦੋਂ ਉਹ ਕਰਾਂਗੀ, ਤੁਸੀਂ ਘਰ ਪਿੱਛੇ ਜਿਹਾ ਦੇਖਿਆ ਹੀ ਹੋਣਾ ਹੈਗਾ ਕਿ ਹਾਲੇ ਕੰਮ ਰਹਿੰਦਾ ਸੀ ਅੱਧਾ, ਪਰ ਹੁਣ ਘਰ ਪੂਰਾ ਰੈਡੀ ਹੋ ਗਿਆ ਸੀ ਅਤੇ ਸਾਰਾ ਸਮਾਨ ਵੀ ਮੰਮੀ ਉਹਨਾਂ ਨੇ ਰੱਖ ਲਿਆ ਸੀ ਘਰ ਦੇ ਵਿੱਚ, ਅਤੇ ਜਿਹੜਾ ਉਹਨਾਂ ਦਾ ਨਵਾਂ ਘਰ ਆ। ਹਾਂਜੀ, ਅਸੀਂ ਆ ਚੁੱਕੇ ਹਾਂ ਜੀ ਨਾਨੀ ਹੋਣਾਂ ਦੇ ਘਰ ਦੇ ਕੋਲ, ਤਾਂ ਬਸ ਅਸੀਂ ਪਹੁੰਚਣ ਹੀ ਵਾਲੇ ਹਾਂ। ਲਓ ਜੀ, ਆਪਾਂ ਗਏ ਪਹੁੰਚ ਅਤੇ ਇਹਨਾਂ ਦਾ ਰਿਐਕਸ਼ਨ ਦੇਖਦੇ ਹਾਂ ਸਾਰਿਆਂ ਦਾ ਕੀ ਹੁੰਦਾ ਆ, ਕਿਉਂਕਿ ਜਿੰਨੇ ਨੂੰ ਅਸੀਂ ਗਏ ਸੀ ਨਾ ਸਾਰੇ ਸੁੱਤੇ ਪਏ ਸੀਗੇ ਅਤੇ ਟਾਈਮ ਇੱਥੇ ਹਾਲੇ ਛੇ ਵੀ ਨਹੀਂ ਵੱਜੇ ਹੋਣੇਗੇ, ਛੇ ਵੱਜ ਗਏ ਹੋਣਗੇ ਤਕਰੀਬਨ, ਛੇ ਨਹੀਂ ਵੱਜੇ ਹੋਣੇ ਮੈਂ ਕਹਿ ਸਕਦੀ ਹਾਂ। ਹਾਂਜੀ, ਉਸ ਤੋਂ ਬਾਅਦ ਗੱਡੀ ਖਿਲਾਰੀ, ਚਲੋ ਜੀ ਐਂਟਰੀ। ਵਾਓ, ਕਿੰਨਾ ਖੁਸ਼ ਹੋਏ, ਹਲੇ ਮੰਮੀ ਸੁੱਤੇ ਹੀ ਉੱਠੇ ਸੀਗੇ। ਓ ਹੋ, ਸਾਰਿਆਂ ਦੇ ਮੈਂ ਰਿਐਕਸ਼ਨ ਦੇਖੇ, ਮੈਂ ਕਿਹਾ ਮੈਂ ਕੁਛ ਵੀ ਨਹੀਂ ਕੱਟ ਕਰਨਾ, ਮੈਂ ਇੱਦਾਂ ਹੀ ਦਿਖਾਣੇ ਆ, ਰਿਐਲਿਟੀ ਦਿਖਾਣੀ ਆ। ਸੁੱਤੇ ਉੱਠੇ ਸੀਗੇ ਅਤੇ ਬਹੁਤ ਖੁਸ਼ ਹੋਏ ਦੇਖ ਕੇ ਅਤੇ ਸਾਰੇ ਜਾਣੇ ਇੱਕ ਦੂਸਰੇ ਨੂੰ ਮਿਲੇ। ਇੱਧਰ ਸਾਰਾ ਸਮਾਨ ਇਹਨਾਂ ਨੇ ਸ਼ਿਫਟ ਕਰ ਲਿਆ ਸੀ, ਬਸ ਥੋੜ੍ਹਾ ਬਹੁਤਾ ਜਿਹੜਾ ਘਰ ਦਾ ਕੰਮ ਰਹਿੰਦਾ ਉਹ ਵੀ ਬਸ ਹੋ ਰਿਹਾ ਆ, ਹੋ ਜਾਣਾ ਆ। ਇੱਥੇ ਰਸੋਈ ਸਭ ਤੋਂ ਬੈਸਟ ਮੈਨੂੰ ਰਸੋਈ ਲੱਗਦੀ ਹੈ ਜਿਹੜੀ ਓਪਨ ਬਣਾਈ ਆ ਇਸ ਵਾਰੀ ਅਸੀਂ। ਅਤੇ ਉਸ ਤੋਂ ਬਾਅਦ ਅਸੀਂ ਹਾਂਜੀ ਗੱਡੀ ਦੇਖਣ ਦੇ ਲਈ ਗਏ ਚਲੇ ਸਾਰੀ ਫੈਮਿਲੀ ਬਾਹਰ। ਨਾਨੀ ਨੂੰ ਵੀ ਮੈਂ ਮਿਲੀ ਸੀ, ਬਸ ਵਿੱਚ ਜਾਂ ਵਲੋਗ ਮੇਰਾ ਬੰਦ ਰਿਹਾ ਵਿੱਚ ਵਿੱਚ ਜਾਂ, ਜੋ ਕਿ ਮੈਂ ਨਹੀਂ ਸ਼ੂਟ ਕਰ ਪਾਈ। ਸਾਰਿਆਂ ਨੂੰ ਮਿਲਣ ਤੋਂ ਬਾਅਦ ਸਾਰੀ ਫੈਮਿਲੀ ਅਸੀਂ ਆਏ ਜੀ ਬਾਹਰ, ਅਤੇ ਬਾਹਰ ਅਸੀਂ ਗੱਡੀ ਆਏ ਜੀ, ਸਾਰੇ ਜਾਣੇ ਮੈਨੂੰ ਵਧਾਈਆਂ ਦੇ ਰਹੇ ਸੀਗੇ, ਫੈਮਿਲੀ ਮੇਰੀ ਨੂੰ ਅਤੇ ਮੈਨੂੰ। ਅਤੇ ਮੰਮੀ ਤਾਂ ਡੈਡੀ ਬਹੁਤ ਖੁਸ਼ ਹੋਏ, ਨਾਨਾ ਨਾਨੀ ਬਹੁਤ ਖੁਸ਼ ਹੋਏ, ਅਤੇ ਨਾਨੀ ਤਾਂ ਬੋਲ ਰਹੇ ਸੀ ਮੈਂ ਤਾਂ ਝੂਟਾ ਲੈਣਾ ਆ।
ਮੈਂ ਉਹਨਾਂ ਨੂੰ ਬੋਲ ਰਹੀ ਸੀ ਕੋਈ ਨਹੀਂ, ਜ਼ਰੂਰ ਲੈ ਲਿਓ। ਅਤੇ ਬਸ ਇੱਦਾਂ ਹੀ ਮਤਲਬ ਕਿ ਬਹੁਤ ਇਹਨਾਂ ਦਾ ਰਿਐਕਸ਼ਨ ਮੈਂ ਦੇਖਣਾ ਸੀ ਵੀ ਕਹਿੰਦੇ ਕੀ। ਮੈਨੂੰ ਪਹਿਲਾਂ ਹੀ ਪਤਾ ਸੀ ਕਿਉਂਕਿ ਜਿਸ ਦਿਨ ਲੈ ਕੇ ਆਂਦੀ ਸੀ ਨਾ, ਉਸ ਦਿਨ ਇਹਨਾਂ ਨੇ ਸੁਣ ਕੇ ਇਹਨਾਂ ਨੂੰ ਯਕੀਨ ਹੀ ਨਹੀਂ ਹੋਇਆ। ਮੈਂ ਕਿਹਾ ਸੱਚੀ, ਮੈਂ ਕਿਹਾ ਭਾਵੇਂ ਵੀਡੀਓ ਕਾਲ ਕਰ ਲਓ, ਅਤੇ ਬਹੁਤ ਖੁਸ਼ ਉਸ ਦਿਨ ਹੀ ਬਹੁਤ ਹੋਏ ਸੀਗੇ। ਤਾਂ ਬਾਕੀ ਮੈਨੂੰ ਮੈਂ ਜਾਣਦੀ ਸੀ ਜਦੋਂ ਮੈਂ ਕਾਰ ਲੈ ਕੇ ਗਈ ਪਤਾ ਨਹੀਂ ਕਿੰਨੇ ਕੁ ਖੁਸ਼ ਹੋਣਗੇ, ਬਹੁਤ ਖੁਸ਼ ਹੋਏ ਸੀਗੇ, ਰਿਐਕਸ਼ਨ ਬਹੁਤ ਵਧੀਆ ਸੀ ਇਹਨਾਂ ਦਾ। ਉਸ ਤੋਂ ਬਾਅਦ ਹਾਂਜੀ ਇੱਧਰ ਤੁਸੀਂ ਦੇਖ ਸਕਦੇ ਆ ਸਾਰੇ ਜਣੇ ਗੱਡੀ ਦੇ ਆਲੇ ਦੁਆਲੇ। ਇੱਥੇ ਆਪਣਾ ਘਰ ਵੀ ਤੁਸੀਂ ਦੇਖ ਸਕਦੇ ਹੋ ਪੂਰਾ ਰੈਡੀ ਹੋ ਗਿਆ, ਬਸ ਥੋੜ੍ਹਾ ਬਹੁਤ ਜਿਹੜਾ ਕੰਮ ਹੈਗਾ ਨਾ ਉਹ ਤਾਂ ਹਾਲੇ ਹੋ ਰਿਹਾ ਆ ਹੈ ਨਾ, ਉੱਪਰ ਵੀ ਹਾਲੇ ਕਰਨਾ ਇਹਨਾਂ ਨੇ, ਹਾਲੇ ਰੁਕ ਕੇ ਕਰਨਗੇ। ਹਾਲੇ ਨਾ ਜਿਵੇਂ ਕਿ ਇੱਕ ਵਾਰੀ ਆਪਾਂ ਡਨ ਕਰ ਦਿੱਤਾ ਘਰ ਦਾ, ਯਾਨੀ ਕਿ ਸਮਾਨ ਸਾਰਾ ਜਿਹੜਾ ਮੇਨ ਸਮਾਨ ਦੀ ਟੈਨਸ਼ਨ ਸੀ ਨਾ ਉਹ ਘਰ ਦੇ ਵਿੱਚ ਅਸੀਂ ਰੱਖ ਚੁੱਕੇ ਹਾਂ। ਅਤੇ ਮੇਰਾ ਪਲਾਨ ਬਣ ਰਿਹਾ ਸੀ ਰਹਿਣ ਦਾ ਨਾਨੀ ਹੁਣਾਂ ਦੇ ਕੋਲ ਵੀ ਅੱਜ ਮੈਂ ਰਹਿ ਪਵਾਂ, ਬਟ ਫਿਰ ਮੈਂ ਸੋਚਿਆ ਕਿ ਨਹੀਂ, ਦੋ ਦਿਨ ਫੰਕਸ਼ਨ ਨੇ, ਉਸ ਤੋਂ ਬਾਅਦ ਮੈਂ ਰਹੂੰਗੀ, ਕਿਉਂਕਿ ਨੈਟਵਰਕ ਪ੍ਰੋਬਲਮ ਵੀ ਥੋੜ੍ਹੀ ਜਿਹੀ ਹੁੰਦੀ ਹੈ ਨਾ ਇੱਥੇ, ਤਾਂ ਪ੍ਰੋਬਲਮ ਨਹੀਂ ਕਹਿ ਸਕਦੀ ਕਿ ਵੈਸੇ ਤਾਂ ਮਤਲਬ ਵਾਈਫਾਈ ਵੀ ਲੱਗਾ ਹੋਇਆ, ਮੈਂ ਐਵੇਂ ਬੋਲ ਰਹੀ ਸੀ, ਪਿਛਲੀ ਵਾਰੀ ਨਹੀਂ ਲੱਗਾ ਸੀ, ਹੁਣ ਤਾਂ ਲੱਗਾ। ਸੋ ਇੱਧਰ ਚਾਹ ਧਰੀ ਹੋਈ ਸੀਗੀ ਅਤੇ ਨਾਨੀ ਬੋਲ ਰਹੇ ਸੀ ਤੁਸੀਂ ਆਪਣੀ ਪਸੰਦ ਦੀ ਜਿਵੇਂ ਦੀ ਚਾਹ ਬਣਾਉਣੀ ਹੈ ਆਪਣਾ ਖੰਡ ਮਿੱਠਾ ਪਾ ਲਓ, ਕਿਉਂਕਿ ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੇਰੀ ਨਾਨੀ ਹੁਣੀ ਬਹੁਤ ਜ਼ਿਆਦਾ ਐਨੀ ਫਿੱਕੀ ਚਾਹ ਪੀਂਦੇ ਆ ਨਾ, ਮਿੱਠਾ ਤਾਂ ਐਨ ਲੱਗਦਾ ਹੀ ਨਹੀਂ। ਮੈਨੂੰ ਲੱਗਦਾ ਮੇਰੇ ਵਰਗੀ ਤਾਂ ਨਾ ਵਿੱਚ ਖੰਡ ਪਾ ਪਾ ਕੇ ਘੋਲੂਗੀ। ਕਾਫੀ ਮਤਲਬ ਕਿ ਜ਼ਿਆਦਾ ਸ਼ੂਗਰ ਨਹੀਂ ਚੱਲਦਾ ਗਾ, ਮਤਲਬ ਕਿ ਘੱਟ ਮਿੱਠਾ ਕੰਨ ਪੈਂਦੇ, ਉੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ ਕਿ ਫੈਮਿਲੀ ਮੈਂਬਰ 'ਚ ਕਿਸੇ ਨੂੰ, ਪਰ ਫਿਰ ਵੀ ਯਾਨੀ ਕਿਸੇ ਦੀ ਆਦਤ ਹੁੰਦੀ ਹੈ ਨਾ, ਜਿਵੇਂ ਕਿ ਹੁਣ ਸਾਡੇ ਘਰ ਦੇ ਵਿੱਚ ਸਬਜ਼ੀਆਂ 'ਚ ਮਿਰਚਾਂ ਬਹੁਤ ਪੈਂਦੀਆਂ, ਕਈਆਂ ਦੀ ਬਹੁਤ ਲਾਈਟ ਜਿਹੀ ਬਣਦੀ, ਨੋਟਿਸ ਕੀਤਾ ਮੈਂ ਵੀ। ਸੋ ਇੱਧਰ ਬੈਠ ਚੁੱਕੇ ਆ ਜੀ ਪ੍ਰਾਹੁਣੇ, ਕਹਿੰਦੇ ਪੀਣ ਲੱਗੇ ਆ ਚਾਹ, ਅਤੇ ਲੈ ਕੇ ਤਾਂ ਅਸੀਂ ਆਪਣੇ ਵੱਡਿਆਂ ਲਈ ਆਏ ਸੀਗੇ ਡੱਬਾ। ਚਲੋ ਜੀ ਸਾਰੇ ਹੀ ਉਹਨਾਂ ਨੇ ਕੱਢ ਕੇ ਬਰਫੀਆਂ ਸਾਡੇ ਅੱਗੇ ਰੱਖ ਦਿੱਤੀਆਂ। ਤਾਂ ਸਾਰੀ ਫੈਮਿਲੀ ਨੇ ਉਸ ਤੋਂ ਬਾਅਦ ਇੰਜੋਏ ਕੀਤਾ, ਗੱਲਾਂ ਬਾਤਾਂ ਕੀਤੀਆਂ। ਸਾਨੂੰ ਤਾਂ ਐਂ ਸੀ ਵੀ ਬਸ ਕੱਪੜੇ ਚੱਕ ਕੇ ਉੱਦਾਂ ਹੀ ਆਉਣਾ, ਕਿਉਂਕਿ ਡੈਡੀ ਨੇ ਜਾਣਾ ਸੀ ਕੰਮ 'ਤੇ, ਤਾਂ ਸਾਰੀ ਫੈਮਿਲੀ ਤਿਆਰ ਹੋ ਚੁੱਕੀ ਸੀਗੀ। ਸਾਨੂੰ ਤਾਂ ਐਂ ਸੀ ਅਸੀਂ ਵਾਪਸ ਨਹੀਂ ਮੁੜ ਸਕਾਂਗੇ, ਪਰ ਬਹੁਤ ਵਧੀਆ ਟਾਈਮ ਅਸੀਂ ਉੱਥੇ ਸਪੈਂਡ ਕੀਤਾ, ਗੱਲਾਂ ਕੀਤੀਆਂ, ਇੰਜੋਏ ਕੀਤਾ। ਸੋ ਇੱਧਰ ਕੱਪੜੇ ਤੁਸੀਂ ਦੇਖ ਹੀ ਸਕਦੇ ਆ ਬਣੇ ਹੋਏ ਜਿਹੜੇ ਹੈ ਨਾ, ਸੋਰੀ ਮੈਂ ਸ਼ੋਅ ਨਹੀਂ ਕਰਾ ਸਕਦੀ ਗੀ, ਸ਼ੋਅ ਮੈਂ ਫਿਰ ਤੋਂ ਕਰਾਉਂਗੀ, ਅਲੱਗ ਵੀਡੀਓ ਲੈ ਕੇ ਆਉਂਗੀ ਕਲੈਕਸ਼ਨ ਦੇ ਰਿਲੇਟਿਡ। ਤਾਂ ਇੱਧਰ ਮੈਂ ਸੋਚਿਆ ਕਿ ਚਲੋ ਹੈਲਪ ਕਰਵਾ ਦਿੰਦੀ ਹਾਂ, ਘਰੇ ਵੀ ਤਾਂ ਮੈਂ ਕੰਮ ਕਰਦੀ ਹਾਂ ਨਾ, ਹਾਲੇ ਸੁੱਤੀ ਉੱਠੀ ਉਹੀ ਬਸ ਆ ਗਈ ਸੀ ਨਾਨਕੇ। ਸੋ ਇੱਧਰ ਕਾਰ ਦੀਆਂ ਵਧਾਈਆਂ ਦਿੱਤੀਆਂ ਅਤੇ ਪਾਪਾ ਨੂੰ ਇੱਕ ਸੂਟ ਮਿਲਿਆ ਅਤੇ ਮੈਨੂੰ ਵੀ ਸੂਟ ਮਿਲਿਆ, ਮੈਂ ਪਰ ਸ਼ੋਅ ਨਹੀਂ ਕਰਾਉਂਗੀ ਹੈ ਨਾ। ਅਤੇ ਮਤਲਬ ਕਿ ਸਾਰੀ ਫੈਮਿਲੀ ਨੂੰ ਸੂਟ ਮਿਲਿਆ ਸੀ, ਬਟ ਪਾਪਾ ਨੂੰ ਬਾਹਰ ਲੈ ਕੇ ਆਂਦਾ ਉਹਨਾਂ ਨੇ, ਸਾਡੇ ਅੰਦਰ ਪਏ ਹੋਏ ਸੀਗੇ ਅਤੇ ਇਸ ਕਰਕੇ ਉਹ ਮੈਂ ਸ਼ੋਅ ਕਰਾ ਦਿੱਤਾ ਹੈ, ਨਾਲ ਉਹਨਾਂ ਨੇ ਚਲੋ ਪੈਸੇ ਵੀ ਦਿੱਤੇ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਜਦੋਂ ਨਾਨੀ ਹੁਣ ਹੁਣ ਇਹਨਾਂ ਨੂੰ ਪਤਾ ਨਾ ਇਹਨਾਂ ਨੇ ਗੱਡੀ ਲੈ ਲਈ ਆ, ਹੁਣ ਤਾਂ ਬਸ ਜਿਹੜੀ ਚੀਜ਼ ਚੱਲੋ ਇਹ ਵੀ ਲੈ ਜਾਓ, ਇਹ ਵੀ ਲੈ ਜਾਓ, ਇਹ ਵੀ ਲੈ ਜਾਓ। ਤਾਂ ਸਬਜ਼ੀਆਂ ਦੀ ਵੀ ਫਰਿੱਜ ਭਰੀ ਹੋਈ ਸੀ, ਪਤਾ ਨਹੀਂ ਕਿੰਨੀਆਂ ਕੋਈ ਇਹਨਾਂ ਨੇ ਸਬਜ਼ੀਆਂ ਦੇ ਦਿੱਤੀਆਂ। ਆਦਤ ਹੁੰਦੀ ਹੈ, ਤੁਸੀਂ ਵੀ ਜ਼ਰੂਰ ਦੱਸਿਓ ਵੀ ਤੁਹਾਡੇ ਵੀ ਐਂ ਕਰਦੇ ਆ। ਮੇਰੇ ਨਾਨਾ ਨਾਨੀ ਤਾਂ ਬਹੁਤ ਪਿਆਰ ਕਰਦੇ ਆ ਮੈਨੂੰ, ਬਹੁਤ ਕੁਛ ਦਿੰਦੇ ਆ, ਠੀਕ ਆ। ਸੌਰੀ।
ਸੋ ਐਵਰੀਵਨ, ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਧਰ ਬੋਬੀ ਰੱਖ ਰਿਹਾ ਸੀ ਸਮਾਨ ਸਾਰਾ ਨੀਚੇ ਪੋਲੀਥੀਨ, ਇਹਦੇ ਵਿੱਚ ਕੱਪੜੇ ਸੀਗੇ ਸਟਿਚ ਕੀਤੇ ਹੋਏ, ਜੋ ਕਿ ਮੇਨ ਇਹ ਲੈਣੇ ਸੀਗੇ। ਉਸ ਤੋਂ ਬਾਅਦ ਇੱਕ ਕੰਬਲ ਸੀਗਾ, ਉਹ ਵੀ ਰੱਖ ਲਿਆ ਸੀਗਾ ਵਿੱਚ, ਅਤੇ ਹੋਰ ਵੀ ਜਿਹੜੀਆਂ ਛੋਟੀਆਂ ਮੋਟੀਆਂ ਚੀਜ਼ਾਂ ਸੀ, ਸਾਰਾ ਕੁਛ ਅਸੀਂ ਰੱਖ ਚੁੱਕੇ ਸੀਗੇ। ਅਤੇ ਇੱਧਰ ਸਾਡੀ ਪੰਮੂ ਬੈਠੀ ਹੋਈ ਸੀ ਕਹਿੰਦੇ। ਅਤੇ ਉਸ ਤੋਂ ਬਾਅਦ ਮੈਂ ਬੋਬੀ ਨੂੰ ਦਿਖਾਇਆ, ਮੈਂ ਕਿਹਾ ਬੋਬੀ ਤੂੰ ਦੇਖ ਲਾ ਧਿਆਨ ਨਾਲ ਵੀ ਕਿੰਨਾ ਘੱਟਾ ਸੀਗਾ ਰਾਹ ਦੇ ਵਿੱਚ। ਤਾਂ ਬੋਬੀ ਨੂੰ ਫਿਕਰ ਹੋ ਗਈ। ਬੋਬੀ ਕਹਿੰਦਾ ਮੈਂ ਕੋ ਮੈਂ ਸਾਫ਼ ਕਰ ਦਿੰਦਾ। ਮੈਨੂੰ ਬੋਲ ਰਿਹਾ ਸੀ ਮੈਂ ਧਵਾ ਕੇ ਆਊਂਗਾ ਗੱਡੀ, ਕਿਉਂਕਿ ਜਦੋਂ ਦੀ ਲਈ ਆਪਾਂ ਇੱਕ ਵਾਰੀ ਵੀ ਵਾਸ਼ ਨਹੀਂ ਕਰਵਾਈ। ਉੱਥੇ ਵੈਸੇ ਵਾਸ਼ ਕਾਫੀ ਟਾਈਮ ਦੀ ਕੀਤੀ ਖੜ੍ਹੀ ਹੋਈ ਸੀ ਜਦੋਂ ਮੈਂ ਗਈ ਸੀ, ਚੈੱਕ ਕੀਤਾ ਸੀਗਾ। ਤਾਂ ਹੁਣ ਆਪਾਂ ਕੋਈ ਨਹੀਂ ਕਰਵਾਵਾਂਗੇ, ਜ਼ਰੂਰ ਧਵਾਵਾਂਗੇ ਇਹਨੂੰ। ਅਤੇ ਉਸ ਤੋਂ ਬਾਅਦ ਨਾਨੂ ਆ ਚੁੱਕੇ ਸੀ, ਕਹਿੰਦੇ ਮੈਂ ਕਿ ਮੈਂ ਚਲਾ ਕੇ ਦੇਖਦਾ। ਮੈਂ ਕਿਹਾ ਕੋਈ ਨਹੀਂ, ਜ਼ਰੂਰ ਜੀ ਜ਼ਰੂਰ। ਅਤੇ ਉਸ ਤੋਂ ਬਾਅਦ ਵੱਡੇ ਮੰਮਾ ਵੀ ਆ ਗਏ ਸੀਗੇ, ਨਾਨੀ ਹੁਣੀ ਸਾਰੇ ਜਾਣੇ, ਮਤਲਬ ਕਿ ਕਹਿ ਸਕਦੇ ਹਾਂ ਵੀ ਝੂਟੀ ਮਾਟੀ ਲੈਣ ਨੂੰ ਹੈ ਨਾ ਗੱਡੀ 'ਚ ਬਹਿ ਗਏ ਸੀ। ਸੋ ਇੱਥੇ ਨਾਨੂ ਹੁਣ ਡਰਾਈਵ ਕਰਨਗੇ। ਅਤੇ ਇੱਧਰ ਮੈਂ ਆ ਗਈ ਜੀ, ਕੱਪੜੇ ਬਦਲ ਕੇ ਆ ਚੁੱਕੀ ਸੀ, ਕਿਉਂਕਿ ਜਿਹੜਾ ਸੂਟ ਮੈਂ ਪਾਇਆ ਹੋਇਆ ਸੀਗਾ ਉਹ ਮੈਂ ਇੱਥੇ ਹੀ ਰੱਖਣਾ ਸੀ, ਆਪਣੀ ਨਾਨੀ ਹੁਣਾਂ ਕੋਲ ਕੋਲ ਹੀ ਰੱਖਣਾ ਸੀਗਾ, ਕਿਉਂਕਿ ਹੋਰ ਮੇਰੇ ਸੂਟ ਸਟਿਚ ਹੋ ਰਹੇ ਆ ਨਾ, ਤਾਂ ਮੈਂ ਸੋਚਿਆ ਕਿ ਚਲੋ ਮੈਂ ਲਾ ਹੀ ਦਿੰਦੀ ਹਾਂ, ਕਿਉਂਕਿ ਬਾਕੀ ਦੇ ਸਾਰੇ ਸੂਟ ਚਲੋ ਜੀ ਚੱਕ ਲਓ, ਪਾ ਲਓ ਲਿਫਾਫਿਆਂ ਵਿੱਚ ਅਤੇ ਲੈ ਜਾਓ ਘਰੇ। ਅਤੇ ਮਤਲਬ ਕਿ ਇੱਥੇ ਮੇਰੇ ਸੂਟ ਪਏ ਹੋਏ ਆ, ਕਿਉਂਕਿ ਮੈਨੂੰ।